ਹਾਂਜੀ ਪੰਜਾਬੀਓ ਤਿਆਰ ਹੋ ਜਾਓ ਤਰੀਕਾਂ ਵੱਜ ਗਈਆਂ ਨੇ ਬਿਗਲ ਵੱਜ ਗਏ ਨੇ ਤੇ ਤਿਆਰੀਆਂ ਹੋ ਗਈਆਂ ਨੇ 10 ਤਰੀਕ 10 ਤਰੀਕ ਨੂੰ ਕੋਈ ਵੀ ਪੰਜਾਬ ਦਾ ਨੌਜਵਾਨ ਘਰੇ ਨਹੀਂ ਬੈਠਣਾ ਚਾਹੀਦਾ ਕਿਉਂਕਿ ਤੁਹਾਡਾ ਇਤਿਹਾਸਕ throor ਤੁਹਾਡੇ ਸਿਰਾਂ ਦਾ ਪੰਜਾਬ ਦੇ ਸਿਰ ਦਾ ਤਾਜ ਲੁੱਟ ਕੇ ਲਿਆ ਰਹੇ ਆ ਦਿੱਲੀ ਵਾਲੇ ਲੁਟੇਰੇ ਇੱਥੇ ਨਹੀਂ ਗੱਲ ਖੜਨੀ ਜੇ ਤੁਹਾਨੂੰ ਲੱਗਦਾ ਨਾ ਵੀ ਕੱਲੀ ਗੱਲ ਇੱਥੇ ਖੜ ਜਾਨੀ ਆ ਜਾ ਕੇ ਕੱਲੀ ਯੂਨੀਵਰਸਿਟੀ ਤੇ ਖੜਨੀ ਆ ਕੱਲੀ ਯੂਨੀਵਰਸਿਟੀ ਤੇ ਨਹੀਂ ਗੱਲ ਖੜਨੀ ਐਦੂ ਬਾਅਦ ਇਹਨਾਂ ਨੇ ਚੰਡੀਗੜ੍ਹ ਨੂੰ ਸਟੇਟ ਦਾ ਦਰਜਾ ਦੇ ਕੇ ਪੰਜਾਬ ਨਾਲੋਂ ਜੀਰਖਪੁਰ ਮਹਾਲੀ ਦਾ ਰੋਪੜ ਵਾਲਾ ਹਿੱਸਾ ਕੱਟ ਕੇ ਨਾਲ ਲਾ ਕੇ ਇੱਕ ਵੱਖਰੀ ਸਟੇਟ ਬਣਾਉਣ ਦਾ ਵੀ ਅਗਲੀ ਤਿਆਰੀ ਇਹ ਕਰ ਚੁੱਕੇ ਆ ਤੇ ਲਾਨਤ ਪਾਉਣਾ ਮੈਂ ਇਹਨਾਂ ਲੋਕਾਂ ਨੂੰ ਜਿਹੜੇ ਉਹ ਡਰਾਮੇ ਕਰਦੇ ਆ ਵਾ ਜਾ ਕੇ ਯੂਨੀਵਰਸਿਟੀ ਦੇ ਵਿੱਚ ਹੁਣ ਆ ਬਾਦਲਾਂ ਨੂੰ ਪੁੱਛਣਾ ਚਾਹਣਾ ਮੈਂ ਕਾਂਗਰਸੀਆਂ ਨੂੰ ਪੁੱਛਣਾ ਚਾਹਣਾ ਬੋਕਲਾਂ ਨੂੰ ਪੁੱਛਣਾ ਚਾਹਣਾ ਪੰਜਾਬੀਓ ਧਿਆਨ ਮਾਰਿਓ ਇਹਨਾਂ ਦੀ ਜ਼ਰੂਰਤ ਪਤਾ ਕਿਵੇਂ ਪਈ ਹੈ ਯੂਨੀਵਰਸਿਟੀ ਕਿਵੇਂ ਖੋਹੀ ਗਈ ਆ ਇਹਨਾਂ ਦੀ ਜ਼ਰੂਰਤ ਤਾਂ ਪਈ ਆ ਪਿਛਲੇ 20 ਸਾਲ ਤੋਂ ਪਿਛਲੇ 20 ਸਾਲ ਤੋਂ ਜਿੰਨੇ ਵੀ ਮੁੱਖ ਮੰਤਰੀ ਰਹੇ ਆ ਪ੍ਰਕਾਸ਼ ਬਾਦਲ ਤੋਂ ਲੈ ਕੇ ਕੈਪਟਨ ਅਮਰਿੰਦਰ ਤੋਂ ਲੈ ਕੇ ਤੇ ਆ ਭਵੰਤ ਤੋਂ ਲੈ ਕੇ ਜਿੰਨੇ ਵੀ ਇੱਥੇ ਮੁੱਖ ਮੰਤਰੀ ਰਹੇ ਆ ਪਿਛਲੇ 20 ਸਾਲ ਤੋਂ ਇੱਕ ਵੀ ਮੁੱਖ ਮੰਤਰੀ ਕਿਸੇ ਵੀ ਸੈਨੇਟ ਦੇ ਮੀਟਿੰਗ 'ਚ ਨਹੀਂ ਗਿਆ ਕੋਈ ਪੰਜਾਬ ਦਾ ਸਿੱਖਿਆ ਮੰਤਰੀ ਨਹੀਂ ਗਿਆ ਕਿਸੇ ਵੀ ਮੀਟਿੰਗ ਦੇ ਵਿੱਚ ਚਾਰ ਮੈਂਬਰ ਹੁੰਦੇ ਆ ਸਰਕਾਰ ਵੱਲੋਂ ਮੁੱਖ ਮੰਤਰੀ ਸਿੱਖਿਆ ਮੰਤਰੀ ਤੇ ਦੋ ਮੌਜੂਦਾ ਐਮਐਲਏ ਆ ਬੱਕਲਾਂ ਦਾ ਹਾਲ ਦੇਖ ਲੋ ਆ ਡਰਾਮੇ ਕਰੀ ਜਾਂਦਾ ਖੜਾ ਉੱਥੇ ਭਵੰਤ ਤਰਨ ਤਾਰਨ ਸਾਡੀ ਯੂਨੀਵਰਸਿਟੀ ਖੋ ਕੇ ਲੈ ਗਏ ਜੀ ਰੋਜ਼ ਤੂੰ ਅਮਦ ਸ਼ਾਹ ਨਾਲ ਗੱਲਾਂ ਕਰਦਾ ਫੋਨ ਤੇ ਟੈਲੀਫੋਨ ਤੇ ਗੱਲ ਹੁੰਦੀ ਹੈ ਤੇਰੀ ਤੇਰੀ ਮਿਲੀ ਭੁਗਤ ਹੈ ਤੇਰੀ ਅੰਦਰੋਂ ਸਹਿਮਤੀ ਹੈ ਉੱਤੋਂ ਇਕੱਲੀ ਬਿਆਨਬਾਜ਼ੀ ਹੈ ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ ਅਸੀਂ ਹਾਈ ਕੋਰਟ ਜਾਵਾਂਗੇ ਜੀ ਕੀ ਕਰ ਲੈਣਾ ਸੁਪਰੀਮ ਕੋਰਟ ਜਾ ਕੇ ਅੱਗੇ ਪਾਣੀਆਂ ਦਾ ਹੱਕ ਕੀ ਕਰ ਲਿਆ ਤੂੰ ਔਰ ਜਾਤ ਲਾ ਕੇ ਜੰਦਾਇਆ ਡਰਾਮਾ ਆਇਆ ਕਰਕੇ BBMB ਦੇ ਉੱਤੇ ਹੁਣ ਅਗਲੇ ਨੇ ਲਿਆ ਕੇ ਗੱਡ ਦਾ ਬੰਝ ਉੱਥੇ CIS CISF ਦੇ ਹਵਾਲੇ ਕਰਤਾ BBMB ਲਾਹ ਧਰਨਾ ਲਾ ਮੋਰਚਾ ਲਾ ਜਾਂਦਾ ਹੁਣ ਜਾ ਕੇ ਸੱਦ ਲੋਕਾਂ ਨੂੰ ਮਾਰਿਆ ਇੱਕ ਪੰਜਾਬ ਦੇ ਲੋਕੋ ਇਹਨਾਂ ਦਲਾਲ ਲੋਕਾਂ ਨੇ ਦਿੱਲੀ ਦੇ ਦੱਲੇ ਲੋਕਾਂ ਨੇ ਉਹ ਪੰਜਾਬ ਮਾਰਤਾ ਤਬਾਹ ਕਰਤਾ ਇਹ ਸਾਰੇ ਉਹ ਲੋਕ ਨੇ ਮੈਨੂੰ ਮੈਂ ਇਹਨਾਂ ਨੂੰ ਪੁੱਛਣਾ ਚਾਹਣਾ ਲੋਕੋ ਇਹਨਾਂ ਨੂੰ ਸਵਾਲ ਕਰੋ ਮੀਟਿੰਗ 'ਚ ਲੀ ਬੀ ਸੱਦਿਆ ਇੱਕ ਵੀ ਬੰਦਾ ਕਿਸੇ ਵੀ ਮੀਟਿੰਗ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਸਿੱਖਿਆ ਮੰਤਰੀ ਐਮ ਐਲ ਏ ਕਿਉਂ ਨਹੀਂ ਗਿਆ ਆ ਚਾਰ ਬੰਦੇ ਹੁਣ ਪਹੰਤਮਾਨ ਇਹਦਾ ਆਪਣਾ ਹੈਗਾ ਦੂਜਾ ਮੈਂਬਰ ਹੈ ਸਿੱਖਿਆ ਮੰਤਰੀ ਮੈਂਬਰ ਹੈ ਦੋ ਐਮ ਐਲ ਏ ਇੱਕ ਉਹ ਆਪਣਾ ਕੀ ਨਾਂ ਉਹ ਦਾ ਰਣਵੀਰ ਭੁੱਲਰ ਮੁਕਸਰ ਤੋਂ ਐਮ ਐਲ ਏ ਜਿਹੜਾ ਤੇ ਇੱਕ ਜਿਹੜਾ ਹੈਗਾ ਆ ਬੱਗਪੁਰਣ ਦਾ ਐਮ ਐਲ ਏ ਸੁਖਾਨੰਦ ਅਮਰਤਪਾਲ ਇੱਕ 4 ਸਾਲ ਹੋ ਗਏ ਚਾਰਾਂ ਸਾਲਾਂ ਦੇ ਵਿੱਚ ਇਹਨਾਂ ਦੇ ਇੱਕ ਵੀ ਬੰਦਾ ਇੱਕ ਵੀ ਬੰਦਾ ਨਾ ਮੁੱਖ ਮੰਤਰੀ ਨਾ ਸਿੱਖਿਆ ਮੰਤਰੀ ਨਾ ਦੋਨੇ ਮੇਰੇ ਐਮਐਲਏ ਇਹਦੇ ਸੈਨੇਟ ਦੇ ਮੈਂਬਰ ਆ ਇੱਕ ਵੀ ਮੀਟਿੰਗ ਨਹੀਂ ਗਿਆ ਇਹ ਪਿਰੇ 4 ਸਾਲਾਂ ਚ ਰਿਕਾਰਡ ਕੱਢ ਕੇ ਦੇਖ ਲਿਓ ਤੇ ਤੁਹਾਨੂੰ ਹੋਰ ਦੱਸਦਾ ਸੋਮ ਪ੍ਰਕਾਸ਼ ਕੇਂਦਰੀ ਮੰਤਰੀ ਕਿਰਨ ਖੇਰ ਐਮਪੀ ਜਿਹੜੀ ਰਹੀ ਆ ਚੰਡੀਗੜ੍ਹ ਤੋਂ ਤੇ ਜਿੰਨੇ ਉਹਨਾਂ ਨੇ ਨਾਮਿਨੇਟ ਕੀਤੇ ਹੋਏ ਮੈਂਬਰ ਸੀਗੇ ਸੈਨੇਟ ਦੇ ਵਿੱਚ ਸਿੰਡੀਕੇਟ ਦੇ ਵਿੱਚ ਸਾਰੇ ਬੰਦੇ ਉਹਨਾਂ ਦੇ ਹਰ ਮੀਟਿੰਗ ਦੇ ਵਿੱਚ ਆਉਂਦੇ ਰਹੇ ਆ ਇਹ ਕਿਹਨੇ ਜਿਨਿਵਰਸਿਟੀ ਖੋ ਕੇ ਲੈ ਗਈ ਹੱਦ ਹੋ ਗਈ ਯਾਰ ਰੱਬ ਦਾ ਵਾਸਤਾ ਪੰਜਾਬ ਦੇ ਲੋਕੋ ਸਮਝੋ ਕੀ ਆ ਇਹ ਜਿਹੜੀ ਸੰਘ ਦੀ ਨੀਤੀ ਹੈ ਆਰਐਸਐਸ ਦੀ ਨੀਤੀ ਹੈ ਜਿਹੜੀ ਇਹ ਜਿਹੜੀ ਬੀਜੇਪੀ ਆ ਇਹ ਯੂਨੀਵਰਸਟੀਆਂ ਤੇ ਕਾਲਜਾਂ ਤੇ ਸਕੂਲਾਂ ਤੇ ਤੁਹਾਡੇ ਐਜੂਕੇਸ਼ਨ ਸਿਸਟਮ ਤੇ ਕਬਜ਼ਾ ਕਿਉਂ ਕਰਨਾ ਚਾਹੁੰਦੇ ਆ ਸੋਚੋ ਕਿਉਂਕਿ ਇਹਨਾਂ ਨੇ ਆਪਣੀ ਵਿਚਾਰਧਾਰਾ ਜਿਹੜੀ ਇੱਕ ਦੇਸ਼ ਇੱਕ ਧਰਮ ਇੱਕ ਬੋਲੀ ਦੀ ਗੱਲ ਕਰਦੇ ਆ ਆਪਣੀ ਵਿਚਾਰਧਾਰਾ ਦੀ ਇਹ ਗੱਲ ਕਰਦੇ ਆ ਸਾਰਿਆਂ ਨੂੰ ਇਹ ਸਮਾਜ ਜਣਾ ਚਾਹੁੰਦੇ ਆ ਸਿਮੂਲੇਟ ਕਰ ਦੇਣਾ ਚਾਹੁੰਦੇ ਆ ਉਹ ਦੀ ਇਹ ਗੱਲ ਕਰਦੇ ਆ ਉਹ ਕਿਵੇਂ ਜਾਊਗੀ ਦੁਨੀਆ 'ਚ ਉਹ ਪੰਜਾਬ 'ਚ ਕਿਵੇਂ ਜਾਊਗੀ ਉਹ ਦੂਜੇ ਸੂਬਿਆਂ 'ਚ ਕਿਵੇਂ ਜਾਊ ਪੂਰੇ ਭਾਰਤ 'ਚ ਕਿਵੇਂ ਜਾਊਗੀ ਜਦੋਂ ਇਹਨਾਂ ਦੇ ਹੱਥ ਸਾਰਾ ਤੁਹਾਡਾ ਸਿੱਖਿਆ ਦਾ ਕੰਟਰੋਲ ਆ ਗਿਆ ਇਹ ਆਪਣੇ ਹਿਸਾਬ ਨਾਲ ਉੱਥੇ ਸਿਲੇਬਸ ਸੈੱਟ ਕਰਨਗੇ ਆਪਣੇ ਹਿਸਾਬ ਨਾਲ ਸਾਹਿਤ ਆਪਣੇ ਹਿਸਾਬ ਨਾਲ ਧਾਰਮਿਕ ਆਪਣੇ ਹਿਸਾਬ ਨਾਲ ਇਤਿਹਾਸਕ ਸਾਰਾ ਕੁਝ ਆਪਣੇ ਹਿਸਾਬ ਨਾਲ ਸੈੱਟ ਕਰਕੇ ਤੁਹਾਡੇ ਜਵਾਕਾਂ ਨੂੰ ਪਰੋਸਣਗੇ ਸਕੂਲਾਂ ਚ ਕਾਲ ਜਾਂ ਯੂਨੀਵਰਸਿਟੀਾਂ ਚ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ ਵੀ ਸਭੀ ਚ ਲੈ ਕੇ ਆਏ ਆ ਤੁਸੀਂ ਮੈਂ ਤੁਹਾਨੂੰ ਹੋਰ ਗੱਲ ਦੱਸਣਾ ਚਾਹਣਾ ਹੈ ਭਾਂਸਿਆਂ ਜਵਾਬ ਨਹੀਂ ਇਸ ਗੱਲ ਦਾ ਪੂਰੇ ਦੱਖਣ ਨੇ ਸਾਊਥ ਨੇ ਕੇਰਲਾ ਕਰਨਾਟਕਾ ਆਂਧਰਾ ਦਲਗਾਨਾ ਤਾਮਿਲਨਾਡੂ ਪੱਛਮੀ ਬੰਗਾਲ ਨੇ ਕਿਸੇ ਵੀ ਸੂਬੇ ਨੇ ਨਿਊ ਐਜੂਕੇਸ਼ਨ ਪਾਲਿਸੀ ਨੂੰ ਆਪਣੇ ਸੂਬੇ 'ਚ ਲਾਗੂ ਨਹੀਂ ਕੀਤਾ ਤੇ ਤੂੰ ਸਭ ਤੋਂ ਪਹਿਲਾਂ 2022 'ਚ ਜਦੋਂ ਮੁੱਖ ਮੰਤਰੀ ਬਣਿਆ ਸੌ ਚੱਕਣ ਤੋਂ ਬਾਅਦ ਤੂੰ ਦੂਜਾ ਕੰਮ ਇਹ ਕੀਤਾ ਕਿ ਤੂੰ ਇਹਨਾਂ ਦੀ ਨਿਊ ਐਜੂਕੇਸ਼ਨ ਪਾਲਿਸੀ ਪੰਜਾਬ 'ਚ ਲਾਗੂ ਕੀਤੀ ਆ ਕੀ ਨੀਤੀ ਆ ਪਤਾ ਉਹੀ ਨੀਤੀ ਆ ਜਿਹੜੇ ਤੁਹਾਨੂੰ ਦੱਸ ਕੇ ਹਟਿਆ ਕਿ ਕਿਵੇਂ ਇਹ ਚਾਹੁੰਦੇ ਵੀ ਸਾਰੀਆਂ ਬੋਲੀਆਂ ਖਤਮ ਕਰ ਦੇਣੀਆਂ ਨੇ ਬਣਸ ਬਣਤਾ ਖਤਮ ਕਰ ਦੇਣੀ ਆ ਆਪਣੇ ਹਿਸਾਬ ਨਾਲ ਇਤਿਹਾਸ ਪੜ੍ਹਾਉਣਗੇ ਮ ਇਤਿਹਾਸ ਨੂੰ ਇਤਿਹਾਸ ਬਣਾ ਕੇ ਇਤਿਹਾਸ ਨੂੰ ਮ ਇਤਿਹਾਸ ਬਣਾ ਕੇ ਪੜ੍ਹਾਉਣਗੇ ਇਹ ਤਾਂ ਇਹ ਚੱਲ ਰਿਹਾ ਹੈ ਨਾ ਸਿਸਟਮ ਜਿਉਂਵਰਸਿਟੀ ਐਵੇਂ ਨਹੀਂ ਵੀ ਇਹਨਾਂ ਨੂੰ ਕੀ ਲੋੜ ਹੈ ਜਿਉਂਵਰਸਿਟੀਾਂ ਖੋਣ ਦੀ 200 ਕਾਲਜ ਐ ਜਿਉਂਵਰਸਿਟੀ ਅਧੀਨ ਤਕਰੀਬਨ 200 ਕਾਲਜ ਐ ਉਹ ਸਾਰੇ ਕਾਲਜਾਂ ਦੇ ਵਿੱਚ ਜਿੰਨੇ ਕੋਈ ਪ੍ਰੋਫੈਸਰ ਲੱਗਣੇ ਆ ਕੋਈ ਹੋਰ ਅਧਿਕਾਰੀ ਲੱਗਣੇ ਆ ਉਹ ਸਾਰੇ ਫਿਰ ਆਪਣੇ ਬੰਦੇ ਫਿੱਟ ਕਰਨਗੇ ਉਹਨਾਂ ਰਾਹੀਂ ਸਾਰੀ ਆਪਣੀ ਨੀਤੀ ਨੂੰ ਲੈ ਕੇ ਜਾਣਗੇ ਇੱਥਾਂ ਤੱਕ ਸੋ ਪੰਜਾਬ ਦੇ ਲੋਕੋ ਹੱਥ ਵਨ ਕੇ ਤੁਹਾਨੂੰ ਬੇਨਤੀ ਹੈ ਵਾਸਤਾ ਭਰਾਵੋ ਰੱਬ ਦਾ ਵਾਸਤਾ ਓਏ ਸੁੱਤੇ ਹੋਏ ਪੰਜਾਬ ਦੇ ਲੋਕੋ ਜਾਗੋ ਯਾਰ ਜਾਗੋ ਆ ਤਰਨਤਾਰਨ ਭਾਨਸਾ ਤੂੰ ਕਹਿੰਦਾ ਮੈਂ ਅੱਜ ਬਿਆਨ ਸੁਣਿਆ ਕਿ ਮੈਂ 58000 ਨੌਕਰੀ ਦੇਤੀ ਕਹਿ ਰਹੇ ਹਨ ਲੈ ਮੈਂ ਤੁਹਾਨੂੰ ਅੰਕੜੇ ਦੱਸਣ ਲੱਗਾ ਹਾਂ ਅੰਕੜੇ ਸੁਣ ਲਓ ਪੀਐਸਪੀਸੀਐਲ ਦੇ ਵਿੱਚ ਜਲੰਧਰ ਸਰਕਲ ਦੇ ਵਿੱਚ ਏਲਮ ਰੱਖੇ ਗਏ ਆ 52 ਬੰਦੇ ਧਿਆਨ ਮਾਰਿਓ ਏਲਮ ਰੱਖੇ 52 ਬੰਦੇ ਜਿਹਦੇ ਵਿੱਚੋਂ 45 ਬੰਦੇ ਬਾਹਰਲੇ ਸੂਬਿਆਂ ਦੇ 52 ਚੋਂ 45 ਆਪੀ ਲਾ ਲਓ ਕਿੰਨੇ ਪਰਸੈਂਟ ਹੋਗੇ ਅੱਗੇ ਆਜੋ ਨਵਾਂ ਸਰਕਲ ਦੇ ਵਿੱਚ 55 ਬੰਦਿਆਂ ਦੇ ਵਿੱਚੋਂ 44 ਬੰਦੇ ਬਾਹਰ ਲਏ ਆ ਜਿਹੜੇ ਕਨ 52000 ਮਾਂ ਨੌਕਰੀ ਦਿੱਤੀ ਆ ਅੱਗੇ ਆਜੋ ਬੈਟਰਨ ਇੰਸਪੈਕਟਰ ਰੱਖੇ ਨੇ ਦੋ ਵਾਰੀ ਪਹਿਲਾਂ 5 ਰੱਖੇ 4 ਬਾਹਰ ਲਏ ਫਿਰ 25 ਰੱਖੇ 23 ਬਾਹਰ ਲਏ ਆ 25 ਰੱਖੇ 13 ਬਾਹਰ ਲਏ ਦੇਖੋ ਕਿੱਧਰ ਨੂੰ ਜਾ ਰੀਆਂ ਪੰਜਾਬ ਦੀਆਂ ਨੌਕਰੀਆਂ ਕਿਸ ਤਰੀਕੇ ਨਾਲ ਹੈ ਹਾਠੋਕਾ ਬਣ ਕੇ ਸੈਂਟਰ ਦਾ ਕਿਵੇਂ ਪੰਜਾਬ ਦਾ ਨੁਕਸਾਨ ਕਰ ਰਿਹਾ ਅੱਗੇ ਆਜੋ ਪੰਪਾ ਪੰਪ ਆਪਰੇਟਰ ਰੱਖਿਆ 27 ਬੰਦੇ 17 ਬੰਦੇ ਬਾਹਰ ਲਏ ਆ ਅੱਗੇ ਆਓ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਚ ਭਰਤੀਆਂ ਹੋ ਰਹੀਆਂ ਨੇ ਹੋਰ ਮੈਹਿਕਮਿਆਂ ਚ ਭਰਤੀਆਂ ਹੋ ਰਹੀਆਂ ਨੇ 50 ਤੋਂ 60 ਤੋਂ 70 ਫੀਸਦੀ ਬੰਦੇ ਬਾਹਰਲੇ ਸੁਬਿਆਂ ਦੇ ਭਰਤੀ ਕੀਤੇ ਜਾ ਰਹੇ ਆ ਅੱਗੇ ਚਲੋ ਸਹਾਕਾਰੀ ਖੰਡ ਮਿਲਦੇ ਵਿੱਚ ਤਾਂ 166 ਪੋਸਟਾਂ ਕੱਢੀਆਂ ਸੀ ਉਹ ਚ ਪੰਜਾਬੀ ਦੀ ਸ਼ਰਤੀ ਖਤਮ ਕਰਤੀ ਜਿਹੜੀ ਪਹਿਲੀ ਤੋਂ ਲੈ ਕੇ ਦਸਵੀਂ ਤੱਕ ਪੰਜਾਬੀ ਪੜ੍ਹੀ ਹੋਣੀ ਲਾਜ਼ਮੀਆਂ ਜ਼ਰੂਰੀ ਆ ਜੇ ਕਿਸੇ ਨੇ ਭਰਤੀ ਹੋਣਾ ਹੈ ਤਾਂ ਉਹ ਸ਼ਰਤ ਹੀ ਖਤਮ ਕਰਤੀ ਗੁਰੂ ਰਵਿਦਾਸ ਯੂਨੀਵਰਸਿਟੀ ਅਜਿਨਗਰ ਦੇ ਜਿਹੜੀ ਯੂਨੀਵਰਸਿਟੀ ਹੈ ਗੁਰੂ ਰਵਿਦਾਸ ਅਜਿਨਗਰ ਯੂਨੀਵਰਸਿਟੀ ਹਿਸ਼ਾਰਪੁਰ 38 ਸਾਮੀਆਂ ਕੱਢੀਆਂ ਉਹ ਯੂਨੀਵਰਸਿਟੀ ਦੇ ਵਿੱਚ ਕਾਦੀਆਂ ਅਸਿਸਟੈਂਟ ਪ੍ਰੋਫੈਸਰਾਂ ਦੀਆਂ ਤੇ ਐਸੋਸੀਏਟ ਐਸੋਸੀਏਟ ਜਿਹੜੇ ਪ੍ਰੋਫੈਸਰ ਨੇ ਉਹਨਾਂ ਦੀਆਂ 38 ਸਾਮੀਆਂ 38 ਪੋਸਟਾਂ ਕੱਢੀਆਂ ਨੇ ਜਿਹਦੇ ਵਿੱਚੋਂ ਪੰਜਾਬੀ ਦੀ ਸ਼ਰਤ ਖਤਮ ਕਰਤੀ ਪਤਾ ਕੀ ਕਰਤਾ ਕੀ ਨੋਟੀਫਿਕੇਸ਼ਨ ਜਾਰੀ ਹੋਇਆ ਚੇ ਕਹਿੰਦੇ ਕੋਈ ਲੋੜ ਨਹੀਂ ਪੰਜਾਬੀ ਦੀ ਜਿਹੜਾ ਬੰਦਾ ਉੱਥੇ ਆ ਕੇ ਜਿੱਥੋਂ ਮਰਜ਼ੀ ਆ ਕੇ ਭਰਤੀ ਹੋ ਜੇ ਤੇ 3 ਸਾਲਾਂ ਦੇ ਵਿੱਚ ਨੌਕਰੀ ਲੱਗਣ ਤੋਂ ਬਾਅਦ ਜੁਆਇਨਿੰਗ ਕਰਨ ਤੋਂ ਬਾਅਦ ਤਿੰਨਾਂ ਸਾਲਾਂ ਦੇ ਵਿੱਚ ਉਹ ਇੱਕ ਪੰਜਾਬੀ ਦਾ ਟੈਸਟ ਦੇ ਕੇ ਉਹ ਇੱਕ ਪਾਸ ਕਰ ਜੇ ਉਹ ਬੰਦਾ ਮੰਨ ਲਿਆ ਜਾਊਗਾ ਵੀ ਉਹ ਨੌਕਰੀ ਦੇ ਕਾਬਿਲ ਆ ਹੱਦ ਹੋ ਗਈ ਯਾਰ ਭਵਾਨਸਿਆ ਮੈਂ ਤੈਨੂੰ ਚੈਲੰਜ ਕਰਦਾ ਜਾਂ ਤਾਂ ਮੇਰੀ ਆ ਇਹਨਾਂ ਗੱਲਾਂ ਨੂੰ ਝੂਠਾ ਸਾਬਤ ਕਰ ਤੇ ਮੇਰੇ ਦੇ ਪਰਚਾ ਦੇ ਜੇ ਮੈਂ ਗਲਤ ਕਹਿ ਰਿਹਾ ਤੇ ਨਹੀਂ ਜਿਹੜੀ ਗੱਲ ਮੈਂ ਕਹਿਣਾ ਇਹਦਾ ਜਵਾਬ ਦੇ ਵੀ ਤੂੰ ਨੀਰੋ ਬਣ ਕੇ ਬੰਸਰੀ ਵਜਾ ਰਿਹਾ ਹੈ ਜਦੋਂ ਰੋਮ ਸੜਦਾ ਸੀ ਨਾ ਵੱਲਦਾ ਸੀ ਮਚਦਾ ਸੀ ਉੱਬਲਦਾ ਸੀ ਤੇ ਰੋਮ ਤੇ ਉੱਥੇ ਨੀਰੋ ਬੰਸਰੀ ਵਜਾਉਂਦਾ ਸੀ ਤੂੰ ਐਸ ਤਰ੍ਹਾਂ ਤਮਾਸ਼ਵੀਨ ਬਣ ਕੇ ਚੁਟਕਲੇ ਕਹਾਣੀਆਂ ਗੱਪ ਛੜਪ ਬਾਦਲ ਮਾਰੇ ਓਏ ਮਾਰੇ ਸੀ ਓਏ ਕਾਂਗਰਸੀ ਮਾਰੇ ਤਾਂ ਤੈਨੂੰ ਲਿਆਂਦਾ ਸੀ ਕਿਉਂ ਬਰਬਾਦ ਕਰਨ ਤੇ ਤੁਰਿਆ ਆ ਸਾਰੀਆਂ ਜ਼ਮੀਨਾਂ ਦੇ ਅੱਖ ਰੱਖੀ ਬੈਠਾ ਜਿੰਨੇ ਪਬਲਿਕ ਸੈਕਟਰ ਆ ਉਹ ਵੇਚੀ ਜਾਣਾ ਆ 879 ਕਿੱਲੇ ਮਹਾਲੀ ਚ ਗਮਾੜਾ ਓਕਾਇਰ ਕਰਨ ਜਾ ਰਹੀ ਹੈ ਆ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਤੁਸੀਂ 1500 ਕਿੱਲਾ ਤੇ ਅੱਖ ਰੱਖੀ ਬੈਠੇ ਆ ਉਹ ਤੋਂ ਅਗਲੀ ਅਗਲੀ ਤੁਹਾਡੀ ਉਹ ਹੈ ਆ ਆਪਣੇ ਬਾਗਬਾਨੀ ਵਿਭਾਗ ਦੀ ਜ਼ਮੀਨ 300 ਕਿੱਲਾ ਯਾਰ ਕਿੱਥੇ ਪੰਜਾਬ ਦੇ ਲੋਕੋ ਹੱਦ ਹੋ ਗਈ ਤੁਹਾਡੀ ਵੀ ਯਾਰ ਹਲੇ ਵੀ ਆ ਤਰਨ ਨਾਰਨ ਦੇ ਲੋਕ ਓਏ ਬਹੁਤ ਵਧੀਆ ਸਰਕਾਰ ਆ ਜੀ ਜਾ ਯਾਰ ਤੁਹਾਡੇ ਉਹ ਕੱਲੇ ਨੱਜ ਲਈ ਲਾਤ ਲਈ ਅੱਖਾਂ ਦੇ ਪੱਟੀ ਬੰਨੀ ਬੈਠੇ ਹੋਏ ਤਬਾਹ ਕਰੀ ਤੁਰੇ ਜਾਂਦੇ ਆਰੇ ਲੋਕ ਪੰਜਾਬ ਨੂੰ ਮੈਂ ਫੇਰ ਕਹਣਾ ਭਾਂਸਿਆਂ ਜਾਂ ਤਾਂ ਇਹਨਾਂ ਮੇਰੀਆਂ ਗੱਲਾਂ ਨੂੰ ਝੂਠਾ ਸਾਬਤ ਕਰਕੇ ਤੇ ਦੱਸ ਜਾਂ ਮਰੇ ਦੇ ਪਰਚਾ ਵੀ ਲੱਖਾਂ ਗਮਰਾਹ ਕਰਦਾ ਲੋਕਾਂ ਨੂੰ ਲੱਖਾਂ ਝੂਠ ਬੋਲਦਾ ਮੈਂ ਤੈਨੂੰ ਅੰਕੜੇ ਪੇਸ਼ ਕਰ ਦਿੰਦਾ ਵੀ ਇੰਨੇ-ਇੰਨੇ ਬੰਦੇ ਤਰੇ ਹਰ ਮਹਿਕਮੇ ਚ ਬਾਹਰ ਲਿਆ ਕੋਈ ਬਾਈਟ ਪੇਪਰ ਜਾਰੀ ਕਰ ਨੌਕਰੀਆਂ ਦਾ ਕਿਉਂ ਨਹੀਂ ਕਰਦੇ ਤੁਸੀਂ ਬਾਈਟ ਪੇਪਰ ਜਾਰੀ ਕਰੋ 58000 ਨੌਕਰੀ ਦਿੱਤੀ ਆ ਦੱਸੋ ਸੋ ਭਾਈ ਇੰਨੀ ਕੁ ਬੇਨਤੀ ਆ ਯਾਰ ਰੋਜ਼ ਕਲਪਨੇ ਆ ਰੋਜ਼ ਮਗਜ਼ ਖਪਾਈ ਕਰਦੇ ਆ ਤੁਹਾਡੇ ਨਾਲ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਯਾਰ ਹੌਲੀ ਹੌਲੀ ਕਰਕੇ ਬਾਈ ਇਹ ਸ਼ੁਰੂਆਤ ਇੱਥੋਂ ਹੋ ਪਹਿਲੇ ਹੀ ਪੰਜਾਬ ਦਾ ਵੱਡੇ ਟੁੱਕਿਆ ਪਿਆ ਪਹਿਲਾਂ ਪੰਜਾਬ ਦੇ ਪੱਲੇ ਕੀ ਆ ਤੁਹਾਡੇ ਡੈਮ ਹੈਡਵਰਕਸ ਦਰਿਆ ਬੀਬੀਐਮਬੀ ਸਾਡੇ ਪੱਲੇ ਰਹਿ ਕੀ ਗਿਆ ਯਾਰ ਅਜਿ یونیورسٹی ਲੈ ਗਏ ਚੰਡੀਗੜ੍ਹ ਦਾ ਲੈ ਹੀ ਗਏ ਚੰਡੀਗੜ੍ਹ ਜਿਹੜਾ ਪੰਜਾਬੀ ਘੱਟ ਗਿਣਤੀ ਰਹਿ ਗਏ ਮਸ 10% ਰਹਿ ਗਏ ਹੁਣੇ ਉੱਥੇ ਲੈ ਲਓ ਚੰਡੀਗੜ੍ਹ ਹੁਣ ਉਹਦੇ ਨੂੰ ਵਧਿਆ ਆ ਕੰਮ ਹੁਣ ਪੰਜਾਬ 'ਚ ਖੜਜੋ 5-7 ਸਾਲ ਤੁਸੀਂ 5-6 ਸਾਲਾਂ ਦੀ ਪੰਜਾਬ 'ਚ ਘਟ ਗਣਤੀ ਹੋ ਜਾਣਾ ਹੁਣ ਜੁੱਤੀਆਂ ਪੈਂਦੀਆਂ ਦੇਖਿਓ ਫਿਰ ਜਿਹੜੇ ਹਾਲ ਤੁਸੀਂ ਫੜੇ ਆ ਨਾ ਵੀ ਆਪਾਂ ਕੀ ਲੈਣਾ ਆਪਾਂ ਨੂੰ ਕੀ ਹੈ ਕਿ ਨਹੀਂ ਆ ਪੰਜਾਬੀ ਉਹ ਨਹੀਂ ਉਹ ਕਿੱਥੇ ਟਿਕ ਬੈਂਦੇ ਨੇ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਯਾਰ ਕਿੱਥੇ ਅੰਦਰ ਜਿਹਦੇ ਦਰਦ ਤੜਫਾ ਨਾ ਉਹ ਬੰਦੇ ਫਿਰ ਰਜਾਈਆਂ 'ਚ ਨਹੀਂ ਪੈਂਦੇ ਸੌਂਦੇ ਅੱਜ ਇਹ ਪੰਜਾਬ ਦੀ ਹੋਂਦ ਨੂੰ ਬਚਾਉਣਾ ਨਾ ਤੁਸੀਂ ਇਸ ਸਭਿਆਤਾ ਨੂੰ ਬਚਾਉਣਾ ਯਾਰ ਫਿਰ ਇੱਛੇ ਨਾ ਇਹ ਸੌਣ ਸੂਣ ਵਾਲਾ ਵੇਲਾ ਨਹੀਂ ਰਿਹਾ ਹੁਣ ਜਿਆ ਮੈਂ ਜਿਆ ਦੱਬ ਲੋ ਦੇ ਪੈ ਜੋ ਨਾ ਨਿਕਲੋ ਕਰਾਂ ਜੋ ਯਾਰ ਆਓ ਮੇਰਾ ਵੀਰ ਆਪਾਂ 10 ਤਰੀਕ ਨੂੰ ਇਕੱਠੇ ਹੋਣਾ ਸਹਾਣਾ ਸਾਹਿਬ ਗੁਰਦੁਆਰੇ ਦੇ ਕੋਲੇ 10 ਵਜੇ ਉੱਥੋਂ ਚੱਲਣਾ ਯੂਨੀਵਰਸਿਟੀ ਨੂੰ ਜਾਂ ਜਿੱਥੇ ਵੀ ਤੁਸੀਂ ਆ ਸਕਦੇ ਆ ਤਾਂ ਉੱਥੇ ਵੀ ਤੁਸੀਂ ਆ ਜਾਓ ਪਹੁੰਚੋ ਮੇਰਾ ਵੀਰ ਹਰ ਹਾਲ ਯੂਨੀਵਰਸਿਟੀ ਦੇ ਵਿੱਚ ਵੱਡੀ ਗੰਦੀ ਅਜ ਵੀ ਹਰਾ ਘੱਟ ਕੇ ਇਹ ਹਰ ਇੱਕ ਦਾ ਫਰਜ਼ ਆ ਯਾਰ ਇਹ ਪਹਿਲਾਂ ਲਾਹੌਰ ਸ਼ਿਮਲਾ ਤੇ ਉਸ ਤੋਂ ਬਾਅਦ ਇੱਥੇ ਆ ਕੇ ਬਣੀ ਐ ਚੰਡੀਗੜ੍ਹ ਦੇ ਵਿੱਚ ਤੇ ਇਹ ਵੀ ਹੁਣ ਖੋਣ ਨੂੰ ਪੈ ਗਿਆ ਯਾਰ ਤੇ ਪੁੱਛੋ ਬੀਜੇਪੀ ਵਾਲਿਆਂ ਨੂੰ ਸਵਾਲ ਜਿਹੜੇ ਰੋਜ਼ ਭਕਾਈ ਮਾਰਦੇ ਆ ਅਲੋਖ ਵੀ ਕਹਿਣ ਲੱਗੇ ਯਾਰ ਬੀਜੇਪੀ ਨੂੰ ਦੇਖ ਲਓ ਦੇਖ ਲਓ ਬੀਜੇਪੀ ਨੂੰ ਹੱਲ ਤਾਂ ਆਏ ਨਹੀਂ ਇਹ ਹਾਲੇ ਨਾਲ ਦੀ ਬੀ ਟੀਮ ਨਹੀਂ ਖੇਡ ਰਹੀ ਆ ਜਿਹੜੀ ਇਹਨਾਂ ਦੀ ਕੇਜਰੀਵਾਲ ਦੀ ਟੀਮ ਐ ਹਲਾ ਭਵੰਤ ਨੂੰ ਮੋਰਾ ਬਣਾ ਕੇ ਖੇਡ ਰਿਹਾ ਜਿੱਦੇ ਸਿੱਧੇ ਰੂਪ ਚ ਆ ਕੇ ਤੁਹਾਡਾ ਹਾਲ ਦੇਖੀ ਕਰਦੇ ਕੀ ਆ ਇਹ ਸੋ ਮੇਰਾ ਵੀਰ ਤੁਹਾਨੂੰ ਬੇਨਤੀ ਐ ਸਾਰਿਆਂ ਨੂੰ ਆਓ ਯਾਰ ਆਪਾਂ ਸਾਰੇ ਇਕੱਠੇ ਹੋ ਕੇ ਮੇਰਾ ਵੀਰ 10 ਤਰੀਕ ਨੂੰ ਯੂਨੀਵਰਸਿਟੀ ਨਹੀਂ ਬਚਾਉਣੀ ਪੰਜਾਬ ਦਾ ਮਾਨ ਪੰਜਾਬ ਦਾ ਸਤਕਾਰ ਸਾਡੇ ਸਿਰਾਂ ਦਾ ਤਾਜ ਸਾਡਾ ਸਾਡੀ ਧਰੋਹਰ ਸਾਡਾ ਇਤਿਹਾਸ ਹੈ ਬਹੁਤ ਵੱਡਾ ਜੁੜਿਆ ਹੋਇਆ ਹੈ ਇਸ ਯੂਨੀਵਰਸਿਟੀ ਦੇ ਨਾਲ ਅਸੀਂ ਉਹਨੂੰ ਬਚਾਉਣ ਲਈ ਆਉਣਾ ਸੋ ਮੇਰਾ ਵੀ ਸਾਰਿਆਂ ਨੂੰ ਮੇਰੀ ਬੇਨਤੀ ਆ ਬਹੁਤ ਤੋਂ ਵੱਧ 10 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਯੂਨੀਵਰਸਿਟੀ ਪਹੁੰਚਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ